ਮਰਨ ਦੁਖ ਜਾਏ, ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹ ਦਾ ਸ਼ਾਹ।
ਸਭ ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ। ਬੋਲੋ ਜੀ। ਸਭ ਜਾਣਿਆ ਗੁਰਬਾਣੀ ਦਾ ਗੁਰ ਵੇਟੋ ਜਿਸ ਦੀ ਵਡਿਆਈ। ਰੋਪਿਆਂ ਨੂੰ ਸੱਚ ਨਾਮ ਆਇਆ ਦਰ ਵਾਜੇ ਸਬਦ ਘਰ ਸੁਭਾਗੇ ਸੁਭਾਗੇ ਤੇ ਪੁਨੀ ਕਹਿੰਦੇ ਸਤਿਗੁਰ ਹਰਿਆ। ਪੰਚ ਨਾਨਕ ਜੈ ਗੰਗਾ ਜੀ ਹੱਥ ਪਵਨ ਗੁਰੂ ਪਾਣੀ ਪਿਤਾ ਮਾਤਾ ਜਿਸ ਦਾ ਦਾਈ ਦਾਇਆ ਖੇਲੇ ਸਗਲ ਜਗਤ। ਕੇਤੀ ਛੁੱਟੀ ਨਾਲ।
ਜਪ ਲੋਚ ਲੋਚਾਨੀ, ਹਰ ਕਿਰਪਾ ਕਰ ਬਨਵਾਲੀ।
ਲੰਗਰ ਛਕ ਕੇ ਜਾਣਾ ਜੀ। ਫੇਰ ਤੋਂ ਸਮੁੱਚੇ ਹੀ ਪਰਿਵਾਰ ਵੱਲੋਂ ਸਾਰੀ ਸੰਗਤ ਦਾ ਧੰਨਵਾਦ। ਸੋ ਜਾਰੀ ਹੈ ਸਮੁੱਚੇ ਹੀ ਪਰਿਵਾਰ ਵੱਲੋਂ। ਬੋਲੇ ਸੋ ਨਿਹਾਲ। ਸੋ ਹੁਣ ਦੇਗ ਵਰਤੇਗੀ, ਸਮਾਗਮ ਦੀ ਇੱਥੇ ਸਮਾਪਤੀ ਹੈ। ਪਰਿਵਾਰ।
ਤੇ ਭੋਗ ਪਿਆ, ਕਿਆ ਕਹਿਣਾ ਚਾਹੁੰਦੇ ਹੋ?
ਅੱਜ ਸ੍ਰੀ ਅਨੰਦਪੁਰ ਸਾਹਿਬ ਦੀ ਇਸ ਪਵਿੱਤਰ ਧਰਤੀ, ਜਿਹੜੀ ਖਾਲਸੇ ਦੀ ਜਨਮ ਭੂਮੀ ਆ, ਇਸ ਧਰਤੀ ਤੇ ਸੰਤ ਬਾਬਾ ਗੁਰਦਿਆਲ ਸਿੰਘ ਜੀ ਵਰਗੀ ਮਹਾਨ ਸ਼ਖਸੀਅਤ, ਜਿਹਨੇ ਆਪਣੇ ਜੀਵਨ ਦੇ ਵਿੱਚ ਬਾਣੀ ਤੇ ਬਾਣੇ ਦੀ ਲਾਜ ਰੱਖ ਕੇ ਅਹ, ਸਿੱਖ ਧਰਮ ਦਾ ਪ੍ਰਚਾਰ ਕੀਤਾ, ਸਿੱਖ ਵਿਚਾਰਧਾਰਾ ਨਾਲ ਲੋਕਾਂ ਨੂੰ ਜੋੜਿਆ, ਉਹ ਆਪਣੀ ਨਿਮਰਤਾ ਲਈ, ਆਪਣੀ ਹਲੀਮੀ ਲਈ, ਆਪਣੇ ਸਦਭਾਵਨਾ ਲਈ, ਆਪਣੇ ਹਰ ਵਰਗ ਦੇ ਲੋਕਾਂ ਦੇ ਸਤਿਕਾਰ ਲਈ ਜਾਣੇ ਜਾਂਦੇ ਨੇ। ਅੱਜ ਉਹਨਾਂ ਦੇ ਇਸ ਸ਼ਰਧਾਂਜਲੀ ਸਮਾਗਮ ਤੇ ਅੱਡ ਅੱਡ ਧਰਮਾਂ ਤੋਂ, ਅੱਡ ਅੱਡ ਪਾਰਟੀਆਂ ਤੋਂ, ਇਲਾਕੇ ਦੀਆਂ ਸਾਰੀਆਂ ਨਾਮਵਰ ਸ਼ਖਸੀਅਤਾਂ ਦੀ ਹਾਜ਼ਰੀ ਜਿਹੜੀ ਆ, ਉਹ ਇਸ ਗੱਲ ਦਾ ਸਪਸ਼ਟ ਸੰਕੇਤ ਆ ਕਿ ਉਹਨਾਂ ਨੇ ਸਾਰੇ ਸਮਾਜ ਦੇ ਵਿੱਚ ਆਪਣਾ ਸਤਿਕਾਰ ਬਣਾਇਆ। ਔਰ ਇਹ ਵੀ ਬੜੇ ਮਾਣ ਦੀ ਗੱਲ ਆ ਕਿ ਉਹਨਾਂ ਦਾ ਬੇਟਾ ਇੰਦਰਜੀਤ ਸਿੰਘ ਬੇਦੀ ਉਸੇ ਸੋਚ ਤੇ ਉਸ ਵਿਚਾਰਧਾਰਾ ਤੇ ਚੱਲ ਕੇ ਉਹਨਾਂ ਦੀ ਵਿਰਾਸਤ ਨੂੰ ਕਾਇਮ ਰੱਖ ਰਿਹਾ। ਇਹ ਸਾਡੇ ਲਈ ਮਾਣ ਦੀ ਗੱਲ ਆ।
ਗੁਰਦਿਆਲ ਸਿੰਘ ਬੇਦੀ ਜੀ ਦੇ ਅੱਜ ਅੰਤਿਮ ਅਰਦਾਸ ਤੇ ਭੋਗ ਤੇ ਇੱਥੇ ਇਕੱਤਰ ਹੋਏ ਆ, ਜੋ ਉਹਨਾਂ ਨੇ ਰਾਜਨੀਤਿਕ ਤੌਰ ਤੇ, ਸਮਾਜਿਕ ਤੌਰ ਤੇ ਤੇ ਖਾਸ ਕਰਕੇ ਆਪਣੇ ਇਸ ਰ- ਇਹ ਜਿਹੜੇ ਪੰਥ ਦੀ ਸੇਵਾ ਕੀਤੀ ਆ, ਇਨਸਾਨੀਅਤ ਦੀ ਸੇਵਾ ਕੀਤੀ ਆ, ਉਹ ਲਾ ਮਿਸਾਲ ਹੈ। ਠਾਠਾ ਮਾਰਦਾ ਸਮੁੰਦਰ ਸੰਗਤ ਦਾ ਇਹ ਦੱਸਦਾ ਪਿਆ। ਉਹਨਾਂ ਨੇ ਮਨੁੱਖਤਾ ਦੀ ਵੀ ਸੇਵਾ ਨਾਲ ਨਾਲ ਨਿਭਾਈ ਆ ਤੇ ਖਾਸ ਕਰਕੇ ਪੰਜਾਬ ਦੇ ਪੰਜਾਬੀ, ਪੰਜਾਬ ਪੰਜਾਬੀ ਦੇ ਪੰਥ ਦਾ ਦਰਦ ਉਹਨਾਂ ਦੇ ਰੋਮ ਰੋਮ 'ਚ ਸ਼ਾਮਲ ਸੀ। ਬਾਣੀ ਤੇ ਬਾਣੇ ਦੇ ਪਰਪੱਕ ਸਨ ਤੇ ਹਮੇਸ਼ਾ ਹੀ ਸਚਾਈ ਤੇ ਬੜੇ ਮਿਲਾਪੜੇ ਸੁਭਾਅ ਦੇ ਸਨ। ਮੈਂ ਗੁਰੂ ਅੱਗੇ ਅਰਦਾਸ ਕਰਾਂਗਾ ਕਿ ਉਹਨਾਂ ਦਾ ਸੁਪੁੱਤਰ ਇੰਦਰ ਇੰਦਰਜੀਤ ਸਿੰਘ ਮਿੱਕੀ ਜੀ, ਉਹ ਵੀ ਇਸੇ ਰਾਹ ਤੇ ਚੱਲ ਕੇ ਸਮੂਹ ਸਮੂਹ ਸੰਗਤ ਨੂੰ ਨਾਲ ਲੈ ਕੇ ਕਿਰਪਾ ਕਰਨਗੇ।